Welcome my new vlog. Hello Gaurav.
ਮੈਨੂੰ ਨਾ ਵਾਲ ਲੱਗ ਹੀ ਨਹੀਂ ਆਏ ਆ। ਲੋ ਸ਼ੋਰ ਆਇਆ। ਸਾ ਚੰਦਰ ਬਾਬਾ ਕਿੱਥੋਂ ਆ ਗਿਆ ਬਾਹਰ?
ਜਿਹੜੇ ਅਸੀਂ ਖੱਜਲ ਹੋਏ ਨਾ, ਸਾਨੂੰ ਦੱਸ ਦੇ, ਜੇ ਗੱਡੀ ਅੰਦਰ ਜਾਣੀ ਆ ਤੇ ਬਾਹਰ ਨਹੀਂ ਆਉਣੀ। ਹੈਂ, ਜੇ ਤੁਸੀਂ ਬਾਹਰ ਚਲੇ ਗਏ, ਤੁਸੀਂ ਅੰਦਰ ਨਹੀਂ ਆ ਸਕਦੇ। ਨਾ ਹੁਣ ਅਸੀਂ ਬਾਹਰ ਆਣ ਜੋਗੇ ਤੇ ਨਾ ਹੀ ਅੰਦਰ ਜਾਣ ਜੋਗੇ।
ਆ ਲੋ।
ਹੈਂ, ਆਪ ਗੱਡੀ 'ਚ ਉਤਰ ਗਿਆ। ਹੈਂ, ਸਾਨੂੰ ਚਾਬੀ ਦੇ ਗਿਆ। ਅਸੀਂ ਉਹਨੂੰ ਕਿਹਾ, ਅਸੀਂ ਬਾਹਰ ਜਾਣਾ, ਵਾਸ਼ਰੂਮ ਕਰਨਾ, ਪੋਟੀ ਕਰਨੀ, ਸਾਨੂੰ ਪ੍ਰੈਸ਼ਰ ਪਿਆ। ਉਹ ਕਹਿੰਦਾ, "ਭਾਜੀ, ਵਿੱਚੇ ਕਰੋ, ਪਰ ਬਾਹਰ ਨਹੀਂ ਜਾਣ ਦੇਣਾ।" ਕੰਡੇ ਦਾ ਸਿਰ ਦੁਖਣ ਲੱਗ ਪਿਆ, ਕੰਡਾ ਆਇਆ ਫੜਾ ਸਿਰ।
ਹੋਏ ਹੋਏ।
ਕੰਡੇ ਦੇ ਏਡੇ ਏਡੇ ਡੇਲੇ ਕੰਡੇ ਭਾਈ ਦੇ ਹੋ ਗਏ ਯਾਰ ਇਹਦੇ ਆ।
ਸੰਜੀਵ, ਕਿੱਥੇ ਲੈ ਆਇਆ ਮੈਨੂੰ? ਕਿੱਥੇ ਲੈ ਆਇਆ ਤੂੰ? ਸੰਜੀਵ, ਮੈਨੂੰ ਕਿੱਥੇ ਲੈ ਆਇਆ ਤੂੰ?
ਸੰਜੀਵ, ਤੂੰ ਭੈਣ ਚੋ ਪਾਗਲ ਆ ਯਾਰ। ਮੈਂ ਸਵੇਰ ਦਾ ਫਰੈਸ਼ ਨਹੀਂ ਆ, ਜਲਦੀ ਆ ਇੱਥੇ, ਜਲਦੀ ਆ। ਜਲਦੀ ਜਲਦੀ ਕਰਦੇ ਨੇ ਬੰਦੇ ਨੇ 3 ਘੰਟੇ ਲਾਏ ਆ। ਬੰਦੇ ਨੇ 3 ਘੰਟੇ ਲਾਏ, 3 ਘੰਟੇ।
ਤੇ ਉਹ ਕੰਪਨੀ ਵਾਲਾ ਕਹਿੰਦਾ ਪਹਿਲਾਂ ਭਾਜੀ
3 ਘੰਟੇ ਬੰਦੇ ਨੇ ਲਾਏ।
ਸਮਾਨ ਸਾਰਾ ਇੱਧਰ ਸਮਾਨ ਸਾਰਾ ਬਣਿਆ ਪਿਆ ਤੇ ਇੱਥੇ ਲੈ ਆਈਏ।
ਤੂੰ ਮੰਨ ਸਕਦਾ? ਇੱਥੇ ਲਿਆਓ।
ਫਿਰ ਆ ਜਾਓ, ਗਰਮ ਗਰਮ ਨਾਲ ਨਾਲ ਖਾ ਲਓ।
ਇੰਨਾ ਬੰਦੇ ਨੂੰ ਖੱਜਲ ਕਰਨਾ, 3 ਘੰਟੇ ਬੰਦੇ ਨੂੰ ਕੱਲੇ ਨੇ ਖੱਜਲ ਕੀਤਾ ਇਸ ਬੰਦੇ ਨੇ।
ਅੱਧਾ ਘੰਟਾ ਤੁਸੀਂ ਕੀਤਾ ਮੈਨੂੰ। ਚਲੋ ਆਓ। ਹਾਂ।
ਓਏ, ਚਲੋ।
ਉਂਗਲੀ ਫੜ ਲਈ, ਚੱਲ।
Happy birthday to you. Happy birthday ਭਈਆ। Happy birthday ਭਈਆ।
ਅੱਜ ਗਾਇਜ਼ ਰੋਹਨ ਦਾ ਹੈ birthday ਤੇ ਰੋਹਨ ਰੁੱਸਿਆ ਹੋਇਆ ਹੈ, ਕੰਬਲ ਲੈ ਕੇ ਲੇਟਿਆ ਹੋਇਆ ਹੈ। ਦੇਖੋ, ਉਹ ਦੇਖੋ, ਕੰਬਲ 'ਚ ਲੇਟਿਆ ਹੋਇਆ ਹੈ, ਰੁੱਸਿਆ ਹੋਇਆ ਆ ਜੰਨਤ ਦੇਖ ਲਓ, ਹਾਊਸ ਬਣਾ ਕੇ ਬੈਠੀ ਹੈ। ਦੇਖੋ, ਹਾਊਸ। ਹਾਊਸ ਦੇ ਵਿੱਚ ਕੌਣ ਆ?
ਅੰਦਰ ਆ ਕੇ ਦਿਖਾਓ ਜਰਾ।
ਆਯੂਸ਼ ਆ।
ਅੰਦਰ ਆ ਕੇ ਦਿਖਾ ਦਿਓ।
ਆ ਦੇਖੋ, ਇਹ ਹਾਊਸ ਦੇ ਵਿੱਚ ਬੈਠਾ ਹੋਇਆ, ਦੇਖੋ।
ਆ ਦੇਖੋ ਜੀ, ਸੈਟਅਪ ਪੂਰਾ।
ਪੂਰਾ ਸੈਟਅਪ ਦੇਖੋ।
ਅੱਧੇ ਕਿਉਂਕਿ ਏਦਾਂ ਰੱਖੇ, ਕਿਉਂਕਿ ਖਰਾਬ ਹੋ ਜਾਂਦਾ ਹੈ ਬਹੁਤ, ਇਸ ਲਈ ਅਸੀਂ ਜ਼ਿਆਦਾ ਨਹੀਂ ਰੱਖੇ, ਪੂਰਾ ਵਿਗੜ ਜਾਂਦਾ ਹੈ। ਓ ਜੰਨਤ, ਆ ਜਾ ਨਾ। ਆਈ, ਆਈ, ਆਈ।
ਗਾਇਸ, ਕੱਲ ਵਿਆਹ ਦੀ ਬਹੁਤ ਜ਼ਿਆਦਾ ਥਕਾਵਟ ਹੋ ਗਈ ਸੀ, ਬੜੀ ਜ਼ਿਆਦਾ। ਸੌਂਦੇ ਸੌਂਦੇ ਸਾਨੂੰ 3 ਵੱਜ ਗਏ ਤੇ ਫਿਰ 3 ਵਜੇ ਮੈਂ ਵਲੌਗ ਅਪਲੋਡ ਕੀਤਾ, ਠੀਕ ਹੈ। ਤੇ ਸੋ ਅੱਜ ਹੈ ਮੰਮੀ ਡੈਡੀ ਦੀ anniversary ਔਰ ਰੋਹਨ ਦਾ birthday.
ਲੜੋ ਨਾ, ਉਹ ਦੇਖ ਲੈ, ਲੜ ਪਏ ਨੇ।
ਖਲਾਰਾ ਵੀ ਸਾਰਾ ਘਰ 'ਚ ਬੜਾ ਪਿਆ ਹੋਇਆ ਸੀ ਰਾਤ ਵਿਆਹ ਤੇ ਜਾਣ ਕਰਕੇ।
ਓਏ, ਤੂੰ ਨਾ ਲੜ ਓਏ।
ਆ ਬੱਚੇ ਦੇਖ ਲਓ, ਖੇਡਦੇ ਖੇਡਦੇ ਹੁਣ ਲੜ ਗਏ।
ਛੋੜ ਦੇ ਯਾਰ।
ਲੜ ਪਏ ਨੇ, ਹੈ ਨਾ?
अब तो तुझे खिलाऊंगा ही नहीं।
ਲੜ ਪਏ, ਲੜ ਪਏ ਗਾਇਸ, 2 ਮਿੰਟ ਰੁਕੋ, ਬੱਚੇ ਲੜ ਪਏ। ਕੱਪੜੇ ਸਾਂਭਦੇ ਸਾਂਭਦੇ ਤਕਰੀਬਨ ਅੱਜ ਫਿਰ 2:30 ਵੱਜ ਗਏ ਗਾਇਸ, ਠੀਕ ਹੈ। ਤੇ ਸੋਨੀਆ ਇਸ ਕਰਕੇ ਲੇਟ ਆਈ ਸੀ, ਕਹਿੰਦੀ ਤੁਸੀਂ ਖਲਾਰਾ ਪਿਆ ਹੋਣਾ ਵੀ ਲੇਟ ਥੋੜਾ ਉੱਠੋਗੇ, ਤੇ ਅਸੀਂ ਆਖਿਆ ਚਲੋ ਕੋਈ ਗੱਲ ਨਹੀਂ। ਤੇ ਸੋ ਫਿਰ ਹੁਣ ਇਹ ਇਹਨਾਂ ਨੂੰ ਰੋਟੀ ਖਵਾਈ ਨੇ, ਗੌਰਵ ਹੋਰੀ ਆਏ ਹੋਏ ਨੇ ਤੇ ਗੌਰਵ ਹੈ, ਸਾਜਨ ਹੈ, ਇਹ ਸਾਰੇ ਗਏ ਹੋਏ ਸੀ ਇਹਨਾਂ ਦੇ ਨਾਲ ਫੈਕਟਰੀ। ਤੇ ਉੱਥੋਂ ਹੁਣ ਸ਼ਾਮ ਹੋ ਗਈ ਉਹਨਾਂ ਨੂੰ ਤੇ ਹੁਣੇ ਉਹਨਾਂ ਨੂੰ ਰੋਟੀ ਖਵਾਈ ਹੈ ਤੇ ਹੁਣ ਆਪਾਂ ਕੇਕ ਕੱਟਣਾ ਹੈ। ਸੋ ਆਜੋ ਬਾਹਰ, ਆਪਾਂ ਕੇਕ ਕੱਟਦੇ ਹਾਂ। ਕੇਕ ਆ ਚੁੱਕਾ ਹੈ। ਰੋਹਨ, ਅੱਜ ਤੇਰਾ birthday ਹੈ, ਤੂੰ ਰੁੱਸਿਆ ਹੋਇਆ ਵਾ। ਚੱਲ ਉੱਠ, ਕੇਕ ਤਾਂ ਕੱਟਣਾ ਵਾ। ਦੇਖੋ, ਰੁੱਸਿਆ ਬੈਠਾ ਇਹ।
ਕੱਲ ਫੇਰ ਕੱਟ ਲਾਂਗੇ, ਕੱਲ ਫੇਰ, ਕੱਲ ਕੱਟ ਲਾਂਗੇ।
ਉੱਥੇ ਕੱਟ ਲਿਓ।
ਆ ਵੀ ਆ ਜਾ, ਆ ਜਾ, ਆ ਜਾ।
ਉੱਠ ਜਾ ਰੋਨੇ, ਵਿੱਚ ਬਹਿ ਕੇ ਕੱਟ ਲੈਂਦਾ।
ਇੱਧਰ ਦੇਖੋ।
ਮੁੜੀਆਂ ਨੇ ਚੱਕ ਲਓ, ਕੇਕ ਤਾਂ ਮੁੜੀਆਂ ਸੀ।
ਚਲੋ ਜੀ, ਹੁਣ ਕੇਕ ਕੱਟਣ ਲੱਗੇ ਨੇ।
ਆਇਆ ਹੁਣ ਓਏ।
ਲੈ ਮੰਮੀ, ਹੱਥ ਲਾਓ।
ਓਏ ਪਾਪਾ, ਮੰਮਾ ਪਾਪਾ ਕਹਿੰਦੇ ਪਏ ਆ।
Happy birthday, Rohan.
Mummy, ਆਹੀ ਫੜੋ, ਡੈਡੀ ਨੂੰ ਖਵਾਓ। ਆਹ ਦੇਖੋ। ਛੱਡੋ ਡੈਡੀ, ਸਾਰਾ ਛੱਡੋ।
ਨਹੀਂ, ਉਹ ਡਿੱਗ ਪੈਣਾ।
ਨਹੀਂ ਡਿੱਗਦਾ, ਛੱਡ ਦਿਓ।
ਹੈਲੋ।
ਸਰਵਿਸ ਹੋਣ ਵਾਲੀ ਗੱਲ।
ਆ ਦੇਖੋ ਇੱਧਰ।
ਲਓ ਜੀ ਚਮਚਾ।
ਇੱਧਰ ਬਣਾਓ।
ਸੰਦੀਪ।
ਹੈਲੋ।
ਇੱਧਰੋਂ ਆ, ਇੱਧਰੋਂ।
ਲਾਓ, ਖਾਓ। ਖਵਾਓ ਡੈਡੀ ਨੂੰ।
ਨਹੀਂ, ਮਤਲਬ
ਡੈਡੀ ਨੂੰ ਖਵਾਓ।
ਹਾਂਜੀ, ਮੈਂ ਖਵਾਉਣਾ ਪਹਿਲਾਂ ਤੁਹਾਨੂੰ।
ਆ ਲੈ, ਆ ਲੈ, ਆ ਲੈ।
ਐ ਜੰਤੇ।
ਚਲੋ, ਚੁੱਕੋ। ਧਿਆਨ, ਧਿਆਨ।
ਮਾੜਾ ਮਾੜਾ ਡੈਡੀ ਗੱਲਾਂ ਨੂੰ।
ਨਹੀਂ, ਨਹੀਂ। ਚਲੇ।
ਕਿਆ?
ਕਦੀ ਵੀ ਵੱਡੇ ਦੇ ਮੂੰਹ ਤੇ ਨਹੀਂ ਏਦਾਂ ਕਰੀਦਾ।
ਆ ਲੈ।
ਯਾਰ ਮੇਰਾ
ਚਮਚ ਲੈ ਲਾ, ਖਾਏ ਨਾ।
ਉਹੀ ਲੈਣਾ।
ਆ ਫੜ ਚਮਚ।
ਪਹਿਲਾਂ ਤੁਸੀਂ ਮੈਨੂੰ ਦਿਓ।
ਲੈ ਸੋਹਣੀ ਚੱਕ ਲਈਏ।
ਲਓ ਮਾਮਾ ਜੀ, ਹੈਪੀ anniversary ਜੀ।
Thank you. Thank you.
ਮਾਮੀ ਜੀ, ਹੈਪੀ anniversary.
ਲੈ ਜੰਨਤ।
ਮੇਨ ਚੀਜ਼ ਖਾਏਂਗੇ।
ਮੈਂ ਤਾਂ ਗਾਇਸ ਆਹ ਖਾਊਂਗਾ, ਇਹ ਖਾਊਂਗਾ।
ਲੈ ਗੌਰਵ। ਹੈਲੋ ਮੰਮੀ। ਆ ਜਾ, ਆ ਜਾ। ਹਾਏ, ਰੋਬਿਨ ਕਿੱਥੇ ਆ?
ਹੈਲੋ।
ਮੋਲੇ ਨੂੰ ਬੁਲਾ ਯਾਰ।
ਉਹ ਬਾਹਰ ਖੇਡਦਾ ਪਿਆ ਵਾ। Hello, happy anniversary.
Thank you.
ਖਾ ਲਾ, ਖਾ ਲਾ, ਖਾ ਲਾ, ਖਾ ਲਾ।
ਗੌਰਵ ਹੋਣੀ ਹੁਣ ਚੱਲੇ ਨੇ। ਗੌਰਵ, ਰਹਿ ਲਓ ਅੱਜ ਵੀ।
ਓ ਭਰਾਵਾ, ਹੁਣ ਜਾਣਾ ਤੋਂ ਤੁਹਾਨੂੰ ਰੱਬ ਦਾ ਵਾਸਤਾ ਘਰ।
ਸਵੇਰੇ ਸਵੇਰੇ ਨਿਕਲ ਜਿਓ।
ਇੱਕ ਇੱਕ ਪੈਗ ਲਾ ਲਾ ਯਾਰ।
ਓ ਜਾ ਭਰਾਵਾ। ਮੈਂ
ਲੋ ਜੀ ਗਾਇਜ਼, ਅਸੀਂ ਥੋੜਾ ਜਿਹਾ ਪਾਰਟ ਪਾਰਟੀ ਦਾ ਵੀ ਪਾਤਾ ਤੇ ਦੇਖੋ ਇੱਧਰ ਕਿੰਨੇ ਸੋਹਣੇ ਪਲੈਟਰ। ਆਇਆ ਮੂੰਹ ਚ ਪਾਣੀ ਦੇਖ ਕੇ। ਸੋ ਥੋੜਾ ਜਿਹਾ ਵਿਊ ਦਿਖਾਵਾਂਗੀ ਤੁਹਾਨੂੰ, ਬਸ ਥੋੜਾ ਜਿਹਾ। ਬਾਏ ਅਨੀਤਾ। ਲੋ ਜੀ, ਅਨੀਤਾ ਜਾ ਰਹੀ ਹੈ ਜੀ। ਪਿਆ ਕੌਲੀ ਚ ਉੱਤੇ। ਜੰਨਤ, ਚੱਕ ਕੇ ਲਿਆ ਕੌਲੀ। ਕੌਲੀ ਰਸੋਈ ਚ ਪਈ ਹੈ, ਚੱਕ ਕੇ ਲਿਆ। ਸੋ ਗਾਇਜ਼, ਅਸੀਂ ਜਾ ਰਹੇ ਹਾਂ ਅਨੀਤਾ ਨੂੰ ਛੱਡਣ ਗੱਡੀ ਤੱਕ। ਗੱਡੀ ਤੱਕ ਜਾ ਰਹੇ ਹਾਂ ਗਾਇਜ਼।
ਸਮਾਨ, ਉਹ ਗੱਡੀ ਦੂਰ ਲੱਗੀ ਹੁੰਦੀ ਨਾ ਥੋੜੀ ਜਿਹੀ। ਮੈਂ ਤਿਆਰ ਵੀ ਨਹੀਂ ਹੋਈ ਗਾਇਸ।
ਉਹ ਘਰ ਹੀ ਜਾਣਾ ਵਾ ਗਾਇਜ਼। ਮੇਕਅਪ ਕਰ ਕਰਕੇ ਨਾ ਬਸ ਐਸੀ ਤੈਸੀ ਫਿਰੀ ਪਈ ਸੀ। ਅੱਜ ਥੋੜਾ ਮੂੰਹ ਨੂੰ ਨਾ ਰੈਸਟ ਮਿਲਿਆ।
ਬੱਦਲ ਹੋਇਆ ਪਿਆ ਭਾਬੀ, ਉਹ ਦੇਖੋ ਉੱਪਰ।
ਆਹੋ, ਸੱਚੀ।
ਹਾਂ, ਕੱਲ ਤੱਕ।
ਇੱਧਰ ਖੜੀ ਹੈ ਗੱਡੀ, ਦੇਖੋ। ਆਹ ਗੱਡੀ ਖੜੀ ਹੈ, ਚੱਲੀ ਹੈ ਕਪੂਰਥਲੇ ਗੱਡੀ।
ਗੱਡੀ ਜਾਂਦੀ ਏ ਛਲਾਂਗਾਂ ਮਾਰਦੀ, ਸਾਨੂੰ ਯਾਦ ਆਵੇ ਲੁਧਿਆਣੇ ਸ਼ਹਿਰ ਦੀ।
ਨੋ, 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 ਨੋ।
ਨਹੀਂ ਖਾਣਾ ਮੈਂ।